ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ ਈਮੇਲ ਆਈਡੀ preetnamausa@gmail.com।
Canada ਨੇ ਭਾਰਤੀ ਵਿਦਿਆਰਥੀਆਂ ਨੂੰ ਵੱਡਾ ਝਟਕਾ ਦਿੱਤਾ ਹੈ। ਉੱਥੋਂ ਦੀ ਟਰੂਡੋ ਸਰਕਾਰ ਨੇ ਵੀਜ਼ਾ ਨਿਯਮਾਂ ਵਿੱਚ ਕੁਝ ਬਦਲਾਵ ਕੀਤੇ ਨੇ, ਜੋ ਕਿ 21 ਜੂਨ ਤੋਂ ਲਾਗੂ ਵੀ ਹੋ ਗਏ ਨੇ। ਨਵੇਂ ਨਿਯਮਾਂ ਮੁਤਾਬਿਕ 21 ਜੂਨ 2024 ਤੋਂ ਬਾਅਦ ਵਿਦੇਸ਼ੀ ਨਾਗਰਿਕ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਅਪਲਾਈ ਨਹੀਂ ਕਰ ਸਕਣਗੇ। ਇਸ ਦਾ ਮਤਲਬ ਹੈ ਕਿ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੁਣ ਕੈਨੇਡਾ ਵਿੱਚ ਦਾਖਲੇ ਲਈ ਪ੍ਰਭਾਵੀ ਨਹੀਂ ਹੋਵੇਗਾ। ਸਰਕਾਰ ਨੇ ਇਸ ਸੰਬੰਧੀ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਨੇ। ਇਹ ਫੈਸਲਾ ਤੁਰੰਤ ਪ੍ਰਭਾਵ ਨਾਲ ਲਾਗੂ ਹੋਵੇਗਾ, ਜਿਸ ਦਾ ਸੈਂਕੜੇ ਭਾਰਤੀ ਵਿਦਿਆਰਥੀਆਂ ਤੇ ਸਿੱਧਾ ਅਸਰ ਯਾਨੀ ਕਿ ਭਾਰੀ ਅਸਰ ਪਵੇਗਾ। ਇੱਕ ਨਿੱਜੀ ਅਖਬਾਰ ਮੁਤਾਬਿਕ ਜੇ ਕਿਸੇ ਵਿਦੇਸ਼ੀ ਨਾਗਰਿਕ ਨੇ ਆਪਣਾ ਸਟੱਡੀ ਪਰਮਿਟ ਵਧਾਉਣ ਲਈ ਅਪਲਾਈ ਕੀਤਾ ਹੈ ਤਾਂ ਉਹ ਅਸਲ ਵਿੱਚ ਪੜ੍ਹਾਈ ਕਰ ਰਿਹਾ ਹੈ, ਤਾਂ ਇਹ ਨਿਯਮ ਉਸ ਤੇ ਲਾਗੂ ਨਹੀਂ ਹੋਵੇਗਾ। ਹਾਲਾਂਕਿ ਉਹਨਾਂ ਨੂੰ ਯੋਗ ਹੋਣ ਲਈ ਆਪਣਾ ਨਵਾਂ ਸਟੱਡੀ ਪਰਮਿਟ ਪ੍ਰਾਪਤ ਹੋਣ ਤੱਕ ਦੀ ਉਡੀਕ ਕਰਨੀ ਪਵੇਗੀ। ਬਿਨੈਕਾਰ ਜਿਨ੍ਹਾਂ ਦਾ ਪਰਮਿਟ ਅਵੈਧ ਹੋ ਜਾਂਦਾ ਹੈ ਜਾਂ ਵਰਕ ਪਰਮਿਟ ਲਈ ਅਰਜ਼ੀ ਦੇਣ ਤੋਂ ਪਹਿਲਾਂ ਮਿਆਦ ਪੁੱਗ ਜਾਂਦੀ ਹੈ, ਉਹ ਕੈਨੇਡਾ ਤੋਂ ਅਰਜ਼ੀ ਦੇਣ ਦੇ ਯੋਗ ਨਹੀਂ ਹੋਵੇਗਾ। ਇੱਥੋਂ ਪੋਸਟ ਗ੍ਰੈਜੂਏਸ਼ਨ ਕਰਨ ਵਾਲੇ ਵਿਦਿਆਰਥੀ ਇਸ ਲਈ ਅਪਲਾਈ ਕਰਦੇ ਨੇ ਤਾਂ ਜੋ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਸੰਬੰਧਿਤ ਖੇਤਰ ਵਿੱਚ ਸਿਖਲਾਈ ਲੈ ਸਕਣ। ਉਹਨਾਂ ਨੂੰ ਇਸ ਤਜਰਬੇ ਦਾ ਲਾਭ ਆਪਣੇ ਭਵਿੱਖ ਦੇ ਕਰੀਅਰ ਵਿੱਚ ਮਿਲਦਾ ਹੈ। ਅਸਲ ਵਿੱਚ ਕੈਨੇਡਾ ਵਿੱਚ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਕਿਸੇ ਵੀ ਨਾਗਰਿਕ ਨੂੰ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੈਨੇਡਾ ਵਿੱਚ ਰਹਿਣ ਅਤੇ ਕੰਮ ਕਰਨ ਦੀ ਇਜਾਜ਼ਤ ਦੇਣ ਲਈ ਦਿੱਤਾ ਜਾਂਦਾ ਹੈ। ਇਹ ਤੁਹਾਨੂੰ ਕੈਨੇਡਾ ਵਿੱਚ ਰਹਿਣ ਅਤੇ ਕੈਨੇਡੀਅਨ ਪੋਸਟ ਸੈਕੰਡਰੀ ਸੰਸਥਾ ਤੋਂ ਗ੍ਰੈਜੂਏਸ਼ਨ ਹੋਣ ਤੋਂ ਬਾਅਦ 3 ਸਾਲ ਤੱਕ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਤੁਹਾਨੂੰ ਨਤੀਜੇ ਦੇ 180 ਦਿਨਾਂ ਦੇ ਅੰਦਰ ਵਰਕ ਪਰਮਿਟ ਲਈ ਅਰਜ਼ੀ ਦੇਣ ਦੀ ਲੋੜ ਹੁੰਦੀ ਹੈ। ਕੈਨੇਡਾ ਨੇ ਭਾਰਤੀ ਵਿਦਿਆਰਥੀਆਂ ਨੂੰ ਵੱਡਾ ਝਟਕਾ ਦਿੱਤਾ ਹੈ। ਉੱਥੋਂ ਦੀ ਟਰੂਡੋ ਸਰਕਾਰ ਨੇ ਵੀਜ਼ਾ ਨਿਯਮਾਂ ਵਿੱਚ ਕੁਝ ਬਦਲਾਵ ਕੀਤੇ ਨੇ, ਜੋ ਕਿ 21 ਜੂਨ ਤੋਂ ਲਾਗੂ ਵੀ ਹੋ ਗਏ ਨੇ। ਨਵੇਂ ਨਿਯਮਾਂ ਮੁਤਾਬਿਕ 21 ਜੂਨ 2024 ਤੋਂ ਬਾਅਦ ਵਿਦੇਸ਼ੀ ਨਾਗਰਿਕ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਅਪਲਾਈ ਨਹੀਂ ਕਰ ਸਕਣਗੇ। ਇਸ ਦਾ ਮਤਲਬ ਹੈ ਕਿ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੁਣ ਕੈਨੇਡਾ ਵਿੱਚ ਦਾਖਲੇ ਲਈ ਪ੍ਰਭਾਵੀ ਨਹੀਂ ਹੋਵੇਗਾ। ਸਰਕਾਰ ਨੇ ਇਸ ਸੰਬੰਧੀ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਨੇ। ਇਹ ਫੈਸਲਾ ਤੁਰੰਤ ਪ੍ਰਭਾਵ ਨਾਲ ਲਾਗੂ ਹੋਵੇਗਾ, ਜਿਸ ਦਾ ਸੈਂਕੜੇ ਭਾਰਤੀ ਵਿਦਿਆਰਥੀਆਂ ਤੇ ਸਿੱਧਾ ਅਸਰ ਯਾਨੀ ਕਿ ਭਾਰੀ ਅਸਰ ਪਵੇਗਾ।
ਇੱਕ ਨਿੱਜੀ ਅਖਬਾਰ ਮੁਤਾਬਿਕ ਜੇ ਕਿਸੇ ਵਿਦੇਸ਼ੀ ਨਾਗਰਿਕ ਨੇ ਆਪਣਾ ਸਟੱਡੀ ਪਰਮਿਟ ਵਧਾਉਣ ਲਈ ਅਪਲਾਈ ਕੀਤਾ ਹੈ ਤਾਂ ਉਹ ਅਸਲ ਵਿੱਚ ਪੜ੍ਹਾਈ ਕਰ ਰਿਹਾ ਹੈ, ਤਾਂ ਇਹ ਨਿਯਮ ਉਸ 'ਤੇ ਲਾਗੂ ਨਹੀਂ ਹੋਵੇਗਾ। ਹਾਲਾਂਕਿ ਉਹਨਾਂ ਨੂੰ ਯੋਗ ਹੋਣ ਲਈ ਆਪਣਾ ਨਵਾਂ ਸਟੱਡੀ ਪਰਮਿਟ ਪ੍ਰਾਪਤ ਹੋਣ ਤੱਕ ਦੀ ਉਡੀਕ ਕਰਨੀ ਪਵੇਗੀ। ਬਿਨੈਕਾਰ ਜਿਨ੍ਹਾਂ ਦਾ ਪਰਮਿਟ ਅਵੈਧ ਹੋ ਜਾਂਦਾ ਹੈ ਜਾਂ ਵਰਕ ਪਰਮਿਟ ਲਈ ਅਰਜ਼ੀ ਦੇਣ ਤੋਂ ਪਹਿਲਾਂ ਮਿਆਦ ਪੁੱਗ ਜਾਂਦੀ ਹੈ, ਉਹ ਕੈਨੇਡਾ ਤੋਂ ਅਰਜ਼ੀ ਦੇਣ ਦੇ ਯੋਗ ਨਹੀਂ ਹੋਵੇਗਾ। ਇੱਥੋਂ ਪੋਸਟ ਗ੍ਰੈਜੂਏਸ਼ਨ ਕਰਨ ਵਾਲੇ ਵਿਦਿਆਰਥੀ ਇਸ ਲਈ ਅਪਲਾਈ ਕਰਦੇ ਨੇ ਤਾਂ ਜੋ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਸੰਬੰਧਿਤ ਖੇਤਰ ਵਿੱਚ ਸਿਖਲਾਈ ਲੈ ਸਕਣ। ਉਹਨਾਂ ਨੂੰ ਇਸ ਤਜਰਬੇ ਦਾ ਲਾਭ ਆਪਣੇ ਭਵਿੱਖ ਦੇ ਕਰੀਅਰ ਵਿੱਚ ਮਿਲਦਾ ਹੈ। ਅਸਲ ਵਿੱਚ ਕੈਨੇਡਾ ਵਿੱਚ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਕਿਸੇ ਵੀ ਨਾਗਰਿਕ ਨੂੰ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੈਨੇਡਾ ਵਿੱਚ ਰਹਿਣ ਅਤੇ ਕੰਮ ਕਰਨ ਦੀ ਇਜਾਜ਼ਤ ਦੇਣ ਲਈ ਦਿੱਤਾ ਜਾਂਦਾ ਹੈ। ਇਹ ਤੁਹਾਨੂੰ ਕੈਨੇਡਾ ਵਿੱਚ ਰਹਿਣ ਅਤੇ ਕੈਨੇਡੀਅਨ ਪੋਸਟ ਸੈਕੰਡਰੀ ਸੰਸਥਾ ਤੋਂ ਗ੍ਰੈਜੂਏਸ਼ਨ ਹੋਣ ਤੋਂ ਬਾਅਦ 3 ਸਾਲ ਤੱਕ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਤੁਹਾਨੂੰ ਨਤੀਜੇ ਦੇ 180 ਦਿਨਾਂ ਦੇ ਅੰਦਰ ਵਰਕ ਪਰਮਿਟ ਲਈ ਅਰਜ਼ੀ ਦੇਣ ਦੀ ਲੋੜ ਹੁੰਦੀ ਹੈ। ਹਿਮਾਚਲ ਦੇ ਸੋਲਨ 'ਚ ਬੱਦਲ ਫਟਿਆ, ਦੇਖੋ ਤਬਾਹੀ ਦੀਆਂ ਭਿਆਨਕ ਤਸਵੀਰਾਂ। ਜੀ ਹਾਂ, ਸੋਲਨ ਜਿੱਥੇ ਇੱਕ ਪਾਸੇ ਮੀਂਹ ਨੇ ਗਰਮੀ ਤੋਂ ਰਾਹਤ ਦਿਵਾਈ ਹੈ, ਉੱਥੇ ਹੀ ਦੂਜੇ ਪਾਸੇ ਮੀਂਹ ਕਾਰਨ ਨੁਕਸਾਨ ਦੀਆਂ ਖਬਰਾਂ ਆਉਣੀਆਂ ਵੀ ਸ਼ੁਰੂ ਹੋ ਗਈਆਂ ਨੇ। ਹਰ ਪਾਸੇ ਇੱਕੋ ਦੁਆ ਮੰਗੀ ਜਾ ਰਹੀ ਹੈ ਕਿ 2023 ਵਰਗਾ ਹਾਦਸਾ ਨਾ ਵਾਪਰੇ। ਜ਼ਿਲ੍ਹੇ ਦੇ ਗੰਭੀਰ ਪੁਲ ਨੇੜੇ ਮੀਂਹ ਕਾਰਨ ਨੁਕਸਾਨ ਹੋਣ ਦੀ ਖਬਰ ਹੈ, ਕਿਉਂਕਿ ਮੁਲਾਂਕਣ ਨਹੀਂ ਕੀਤਾ ਗਿਆ, ਸਥਿਤੀ ਸਪਸ਼ਟ ਨਹੀਂ ਹੈ, ਪਰ ਸਾਹਮਣੇ ਆ ਰਹੀਆਂ ਤਸਵੀਰਾਂ ਤੋਂ ਪਤਾ ਲੱਗਦਾ ਹੈ ਕਿ ਨੁਕਸਾਨ ਕਾਫੀ ਹੋ ਗਿਆ ਹੈ। ਖਦਸ਼ਾ ਹੈ ਕਿ ਬੱਦਲ ਫਟਣ ਕਾਰਨ ਤਬਾਹੀ ਹੋਈ ਹੈ। ਸਥਿਤੀ ਇਹ ਹੈ ਕਿ ਤੇਜ਼ ਰਫ਼ਤਾਰ ਨਾਲ ਪੁਲ ਤੇ ਪਾਣੀ ਜਮ੍ਹਾਂ ਹੋ ਗਿਆ ਹੈ। ਇਸ ਦੇ ਨਾਲ ਹੀ ਹੜ੍ਹ ਵਿੱਚ ਮਲਬਾ ਵੀ ਆ ਗਿਆ। ਅੱਧੀ ਦਰਜਨ ਤੋਂ ਵੱਧ ਵਾਹਨਾਂ ਦੇ ਨੁਕਸਾਨੇ ਜਾਣ ਦੀ ਸੂਚਨਾ ਹੈ। ਪੁਲ ਤੇ ਮਲਬਾ ਜਮ੍ਹਾਂ ਹੋਣ ਕਾਰਨ ਆਵਾਜਾਈ ਵਿੱਚ ਵਿਘਨ ਪਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਘਰ ਵੀ ਢਹਿ ਗਿਆ ਹੈ। ਪੁਲ ਦੇ ਇੱਕ ਪਾਸੇ ਤੋਂ ਪਾਣੀ ਸਿੱਧਾ ਦਰਿਆ ਵਿੱਚ ਦਾਖਲ ਹੋ ਗਿਆ ਹੈ। ਤਾਜ਼ਾ ਖਬਰਾਂ ਮੁਤਾਬਿਕ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਚੱਲ ਅਚਲ ਜਾਇਦਾਦ ਦਾ ਨੁਕਸਾਨ ਹੋਇਆ ਹੈ। ਦੱਸ ਦਈਏ, ਸੋਲਨ ਸਮੇਤ ਸਿਰਮੌਰ ਦੇ ਕਈ ਹਿੱਸਿਆਂ 'ਚ ਦੁਪਹਿਰ 2 ਵਜੇ ਤੋਂ ਬਾਅਦ ਭਾਰੀ ਮੀਂਹ ਪਿਆ।
ਕਰੀਬ 1.5 ਘੰਟੇ ਤੱਕ ਮੀਂਹ ਪੈਂਦਾ ਰਿਹਾ। ਸਥਾਨਕ ਨਿਵਾਸੀ ਰਾਹੁਲ ਨੇ ਦੱਸਿਆ ਕਿ ਕਿਨਾਰੇ ਤੇ ਬੱਦਲ ਫਟ ਗਿਆ, ਜਿਸ ਤੋਂ ਬਾਅਦ ਡਰੇਨ ਦਾ ਪਾਣੀ ਬਹੁਤ ਤੇਜ਼ ਰਫ਼ਤਾਰ ਨਾਲ ਗੰਭੀਰ ਪੁਲ ਦੇ ਇੱਕ ਸਿਰੇ ਤੇ ਆ ਗਿਆ। ਇਸ ਕਾਰਨ ਹੇਠਾਂ ਕੁਝ ਵਾਹਨ ਵੀ ਆਪਸ ਵਿੱਚ ਟਕਰਾ ਗਏ ਨੇ, ਪਰ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਇਸੇ ਦੌਰਾਨ ਆਖਰੀ ਜਾਣਕਾਰੀ ਅਨੁਸਾਰ ਆਵਾਜਾਈ ਬਹਾਲ ਨਹੀਂ ਹੋ ਸਕੀ ਹੈ। ਹਾਲਾਂਕਿ ਪੁਲ ਤੋਂ ਮਲਬਾ ਹਟਾਉਣ ਦਾ ਕੰਮ ਜੰਗੀ ਪੱਧਰ ਤੇ ਜਾਰੀ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਕਮੇਟੀ ਮੈਂਬਰ ਅਤੇ ਸਾਬਕਾ ਜਨਰਲ ਸਕੱਤਰ ਭਾਈ ਅਮਰਜੀਤ ਸਿੰਘ ਚਾਵਲਾ ਨੇ ਦਰਬਾਰ ਸਾਹਿਬ ਦੇ ਕੰਪਲੈਕਸ ਅੰਦਰ ਗੁਜਰਾਤ ਦੀ ਲੜਕੀ ਵੱਲੋਂ ਕੀਤੇ ਗਏ ਯੋਗਾ ਪਿੱਛੇ ਕਿਸੇ ਗਹਿਰੀ ਸਾਜ਼ਿਸ਼ ਦਾ ਛੁਪਿਆ ਹੋਇਆ ਕਰਾਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ ਇਸ ਮਾਮਲੇ ਦੇ ਵਿੱਚ ਜਾਂਚ ਵਿੱਚ ਲੱਗੀ ਹੈ ਕਿ ਉੱਥੇ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਮਾਮਲੇ ਪਿੱਛੇ ਅਸਲ ਕਹਾਣੀ ਦੀ ਕੀ ਵਜ੍ਹਾ ਰਹੀ ਹੈ, ਕਿਉਂਕਿ ਇਹ ਮਾਮਲਾ ਬੜਾ ਗੰਭੀਰ ਮਾਮਲਾ ਹੈ। ਜਿਸ ਤਰ੍ਹਾਂ ਇਲਜ਼ਾਮ ਉਸ ਲੜਕੀ ਵੱਲੋਂ ਸਿੱਖ ਕਮਿਊਨਿਟੀ ਉੱਪਰ ਲਗਾਏ ਜਾ ਰਹੇ ਨੇ, ਉਹ ਗੰਭੀਰ ਨੇ। ਇਸ ਮਾਮਲੇ ਵਿੱਚ ਇਸ ਲੜਕੀ ਦੀ ਪੁੱਛ ਪੜਤਾਲ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਹੈ ਕਿ ਦਰਬਾਰ ਸਾਹਿਬ ਆ ਕੇ ਅਜਿਹੀ ਹਰਕਤ ਕਰਨੀ, ਇੱਕ ਧਰਮ ਦੇ ਲੋਕਾਂ ਦੇ ਆਸਥਾ ਤੇ ਸੱਟ ਮਾਰਨੀ ਕਿਸੇ ਗਹਿਰੀ ਸਾਜ਼ਿਸ਼ ਦਾ ਨਤੀਜਾ ਹੈ। ਇਸ ਨਾਲ ਸੂਬੇ ਦਾ ਮਾਹੌਲ ਖਰਾਬ ਹੋ ਸਕਦਾ ਹੈ। ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹ ਆਪਣੀਆਂ ਇੰਟੈਲੀਜੈਂਸੀ ਏਜੰਸੀਆਂ ਰਾਹੀਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰੇ, ਤਾਂ ਜੋ ਇਸ ਦਾ ਅਸਲੀ ਸੱਚ ਲੋਕਾਂ ਦੇ ਸਾਹਮਣੇ ਆਵੇ।
ਪਿਛਲੇ ਦਿਨੀ ਸ੍ਰੀ ਦਰਬਾਰ ਸਾਹਿਬ ਵਿਖੇ ਯੋਗਾ ਕਰਨ ਆਈ ਇੱਕ ਗੁਜਰਾਤ ਦੀ ਲੜਕੀ ਦੇ ਮਾਮਲੇ ਵਿੱਚ ਜਿਹੜੀ ਚਰਚਾ ਅੱਜਕੱਲ੍ਹ ਚੱਲ ਰਹੀ ਹੈ, ਮੈਂ ਸਮਝਦਾ ਕਿ ਇਹ ਇੱਕ ਬੜੀ ਡੂੰਘੀ ਸਾਜ਼ਿਸ਼ ਦਾ ਹਿੱਸਾ ਹੈ। ਇਹਦੇ ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਹੈ। ਸਾਨੂੰ ਚਾਹੀਦਾ ਕਿ ਅਸੀਂ ਇਹ ਸਾਜ਼ਿਸ਼ ਦਾ ਵੀ ਪਤਾ ਲਾਈਏ ਤੇ ਉਸ ਲੜਕੀ ਦੇ ਪਿਛੋਕੜ ਬਾਰੇ ਵੀ ਸਾਨੂੰ ਜ਼ਰੂਰ ਜਾਣਕਾਰੀ ਲੈਣੀ ਚਾਹੀਦੀ ਹੈ, ਜਿਹੜੀ ਇੱਕ ਪਾਸੇ ਤਾਂ ਉਸ ਗੱਲ ਦਾ ਅਫਸੋਸ ਪ੍ਰਗਟ ਕਰ ਰਹੀ ਹੈ, ਮਾਫੀਆਂ ਮੰਗ ਰਹੀ ਹੈ, ਤੇ ਦੂਜੇ ਬੰਨੇ ਸਿੱਖਾਂ ਤੇ ਇਹ ਦੋਸ਼ ਲਾ ਰਹੀ ਹੈ ਕਿ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਬਲਾਤਕਾਰ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਜਿਹੜੇ ਕਿ ਇਹ ਦੋਸ਼ ਬਹੁਤ ਹੀ ਖਤਰਨਾਕ ਕਿਸਮ ਦੇ ਦੋਸ਼ ਜਿਹੜੇ ਉਹਨੇ ਸਿੱਖਾਂ ਤੇ ਲਾਉਣ ਦੀ ਕੋਸ਼ਿਸ਼ ਕੀਤੀ ਹੈ।
ਸੋ ਮੈਂ ਸਮਝਦਾ ਕਿ ਇਹ ਇੱਕ ਵੱਡੀ ਸਾਜ਼ਿਸ਼ ਹੈ। ਇਹ ਕੰਗਣਾ ਰਣੌਤ ਅਤੇ ਇਹ ਅਰਚਨਾ ਦੇ ਮਾਮਲੇ ਵਿੱਚ ਹੁਣ ਜਿਸ ਢੰਗ ਦੇ ਨਾਲ ਆਪਾਂ ਦੇਖ ਰਹੇ ਹਾਂ ਕਿ ਕੁਝ ਫਿਰਕਾ ਪ੍ਰਸਤ ਲੋਕ ਅੱਜ ਫੇਸਬੁੱਕਾਂ ਤੇ ਅਤੇ ਹੋਰ ਸੋਸ਼ਲ ਮੀਡੀਆ ਤੇ ਬੜੇ ਗਲਤ ਤਰ੍ਹਾਂ ਦੇ ਜਿਹੜੇ ਕਮੈਂਟ ਹੈ ਉਹ ਪਾ ਰਹੇ ਆ, ਇਸ ਦੇ ਬਾਰੇ ਬਹੁਤ ਹੀ ਜ਼ਿਆਦਾ ਗੰਭੀਰਤਾ ਨਾਲ ਲੈ ਕੇ ਇਸ ਮਾਮਲੇ ਤੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੋੜ ਆ ਜਿਸ ਦੀ ਡੂੰਘਾਈ ਨਾਲ ਜਾਂਚ ਕਰਾਉਣ ਦੀ, ਉੱਥੇ ਸਰਕਾਰ ਦਾ ਵੀ ਫਰਜ਼ ਬਣਦਾ ਕਿ ਕੋਈ ਧਾਰਮਿਕ ਤੌਰ ਤੇ ਕਿਸੇ ਦੇ ਅਕੀਦੇ, ਕਿਸੇ ਦੇ ਧਾਰਮਿਕ ਮਾਨ ਮਰਯਾਦਾ ਦੇ ਬਾਰੇ ਕੋਈ ਆ ਕੇ ਇੱਥੇ ਗਲਤ ਸ਼ਰਾਰਤ ਕਰਦਾ, ਜਿਹਦੇ ਨਾਲ ਮਾਹੌਲ ਨੂੰ ਖਰਾਬ ਹੋਣ ਦਾ ਖਤਰਾ ਪੈਦਾ ਹੁੰਦਾ ਹੋਵੇ, ਉੱਥੇ ਸਰਕਾਰ ਦੀ ਏਜੰਸੀਆਂ, ਇੰਟੈਲੀਜੈਂਸ ਏਜੰਸੀਆਂ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਜਿਹੜੀ ਸਾਜ਼ਿਸ਼ ਹੈ ਉਹਦਾ ਪਰਦਾਫਾਸ਼ ਕਰੇ।
पिछले 24 घंटे की पहले बात करें तो प्रदेश के जो क्षेत्र हैं हमारे मंडी, शिमला, किन्नौर, चंबा, कुल्लू और लाहौल स्पीति, यहाँ पे मध्यम से हल्की बारिश रिपोर्ट की गई है। जो सबसे अधिक थी वो देखिए वो मंडी गोहर में 60 mm के आसपास रिकॉर्ड की गई थी। वहीं शिमला में भी चिलारू में 30 mm के आसपास बारिश रिकॉर्ड की गई है। बाकी में भी हल्की से मध्यम, जैसे रामपुर में भी 20 mm के आसपास बारिश रिकॉर्ड की गई है। और जो दिन के तापमान है वो न्यूनतम और अधिकतम अभी सामान्य चल रहे हैं। आगामी देखिए 5-6 दिनों की बात करें, देखिए 24, 22, 26 तारीख को जो प्रदेश के जो हमारे क्षेत्र हैं जैसे मंडी है, सोलन, शिमला, सिरमौर है, फिर कुल्लू है और कुछ हाई रिजेस हैं, तो यहाँ पे आगामी 3 दिनों में जैसे इवनिंग के समय में हल्की बारिश हो सकती है और साथ में थंडरस्टॉर्म लाइटनिंग भी हो सकती है। फिर 27 तारीख से जो ये प्रदेश में जो ये बारिश का सिलसिला है ये थोड़ा इंटेंसिटी वाइज और डिस्ट्रीब्यूशन वाइज भी बढ़ेगा। इसके चलते देखिए 28 तारीख से प्रदेश के जो हमारे प्लेन के क्षेत्र हैं जैसे ऊना, बिलासपुर, हमीरपुर, जो मध्यवर्ती क्षेत्र हैं हमारे चंबा, कांगड़ा, बिलासपुर है और सोलन, सिरमौर है, तो यहाँ पे देखिए लाइट टू मॉडरेट रेनफॉल होने की संभावना है। और फिर ये जो स्पेल है देखिए 29 और 30 तारीख को प्रदेश के अधिकांश स्थानों में हल्के से मध्यम बारिश होने की संभावना है। और जैसे ही एक्टिविटी पिकअप करेगी 28 तारीख से, तो देखिए प्रदेश में थंडरस्टॉर्म लाइटनिंग के इवेंट्स होने की संभावना है। और इसके चलते देखिए आज और कल के लिए भी थंडरस्टॉर्म लाइटनिंग के इवेंट वार्निंग जारी की गई है। और जो स्पेल 28 तारीख से शुरू होगा प्रदेश में, जो फिर 28, 29, 30 तक जारी रहेगा। इसके चलते देखिए जो हमारे क्षेत्र हैं चंबा, कांगड़ा, मंडी और सोलन है, सिरमौर है और शिमला, तो यहाँ पे एक दो स्थानों में भारी बारिश भी हो सकती है इसी दौरान 28, 29 और 30 तारीख को। और इसके चलते हैवी रेनफॉल का अलर्ट जारी किया है।
कौन सा अलर्ट है सर? येलो अलर्ट है या
येलो अलर्ट जारी किया है हैवी रेनफॉल का प्रदेश में। 28 तारीख को किया है हैवी रेनफॉल का। और देखिए 24, 25 और 27, 28 को थंडरस्टॉर्म लाइटनिंग का भी अलर्ट जारी किया है।
सर, तापमानों की बात करें तो किस तरह से चल रहे हैं?
देखिए, अभी तो पूरे प्रदेश में ही जो दिन के तापमान है वो सामान्य चल रहे हैं। जो सबसे अधिक था वो ऊना में था 40.8 डिग्री सेल्सियस, जो कि सामान्य के आसपास ही है। शिमला की बात करें तो 26.6 डिग्री सेल्सियस रिकॉर्ड किया गया था। और अगर हम ऊना और, सॉरी, बिलासपुर हमीरपुर की बात करें तो वहाँ देखिए 39 के आसपास रिकॉर्ड किया गया था। धर्मशाला सोलन की बात करें तो वहाँ मतलब 30 डिग्री और 32 डिग्री के आसपास जो दिन के तापमान है वो रिकॉर्ड किए गए थे, जो कि सामान्य के आसपास ही, देखिए सामान्य से 1 या 2 डिग्री अधिक हैं। और अभी आगामी जो जैसे 3 दिन की बात करें तो अभी जो दिन के तापमान है वो सामान्य ही रहेंगे। और जैसे फिर 28 तारीख से जैसे ही रेनफॉल एक्टिविटी पिकअप करेगी प्रदेश में, तो इसके चलते जो दिन के तापमान है उसमें देखिए एवरेज 3 से 4 डिग्री गिरावट आने की संभावना बनी रहेगी।
सर, जिस तरह से आप रेन की बात कर रहे हैं तो ये प्री मानसून की बौछारें होंगी या फिर मानसून आने वाला है और कब तक आएगा, कोई उम्मीद?
देखिए, अभी जो भी बारिशें आज जैसे जो एक्टिविटी होगी और जो आगामी जैसे 28 तारीख शुरू होगी, वो हालांकि वो पूरी प्री मानसून एक्टिविटी है। और अगर मानसून की बात करें, देखिए आगामी जो 3 से 4 दिनों में जो मानसून है वो हमारे उत्तराखंड और उत्तर प्रदेश में प्रवेश करने की मतलब परिस्थितियाँ बनी हुई हैं। और उसके बाद जैसे ही हिमाचल प्रदेश में जो कंडीशन बनेगी अराइवल की, तो उसके बारे में यहाँ से अपडेट जारी किया जाएगा।
इस महीने उम्मीद है आने की या फिर जुलाई में ही आएगा?
देखिए, जैसे मैंने कहा कि जो आगामी 3 से 4 दिनों में अभी जो हमारे जो स्टेट हैं जैसे उत्तर प्रदेश, उत्तराखंड है, उसके बाद जैसी एक्टिविटी पिकअप करेगी तो संभावना जरूर है कि हिमाचल प्रदेश में दस्तक दे सकता है।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।